ਖਬਰ Ludhiana ਤੋਂ ਹੈ, ਜਿੱਥੋਂ ਦੇ ਬੀ ਆਰ ਐਸ ਨਗਰ ਦੇ ਵਿੱਚ ਇੱਕ ਪਰਿਵਾਰ ਦੇ ਚਾਰ ਲੋਕਾਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮਾਂ, ਬੇਟਾ, ਨੂੰਹ ਤੇ ਪੋਤੀ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਗਿਆ। ਵਧੇਰੇ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਕੀ ਜਾਣਕਾਰੀ ਹੈ?
ਨਵਦੀਪ, ਸ਼ਹਿਰ ਦੇ ਪੌਸ਼ ਇਲਾਕੇ ਬੀਆਰਐਸ ਨਗਰ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਲੋਕਾਂ ਦਾ ਕਤਲ ਕਰ ਦਿੱਤਾ ਗਿਆ ਹੈ। ਇੱਕ ਕਿਸਾਨ ਪਰਿਵਾਰ ਹੈ, ਸੰਦੀਪ ਮੰਗਟ ਦਾ ਪਰਿਵਾਰ ਸੀ। ਇਸ ਪੂਰੀ ਵਾਰਦਾਤ ਦਾ ਅੱਜ ਸਵੇਰੇ ਪਤਾ ਲੱਗਾ ਜਦ ਉਹਨਾਂ ਦੀ ਨੌਕਰਾਨੀ ਸਵੇਰੇ ਪੰਜ ਸਵਾ ਪੰਜ ਵਜੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਆਈ ਹੈ, ਤਾਂ ਉਹ ਘਰ ਦੇ ਜਿਹੜਾ ਅੰਦਰ ਦੇ ਹਾਲਾਤ ਦੇਖ ਕੇ ਚੌਂਕ ਗਈ। ਉਸਨੇ ਦੇਖਿਆ ਕਿ ਅੰਦਰ ਪਰਿਵਾਰਕ ਮੈਂਬਰ ਲਾਸ਼ਾਂ ਮੌਜੂਦ ਸੀ, ਕੱਟੀਆਂ ਵੱਢੀਆਂ ਹੋਈਆਂ ਲਾਸ਼ਾਂ ਮੌਜੂਦ ਸੀ। ਉਸਨੇ ਤੁਰੰਤ ਜਿਹੜੀ ਹੈ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਤਾਂ ਉਸ ਤੋਂ ਬਾਅਦ ਜਾਣਕਾਰੀ ਮਿਲੀ ਹੈ ਕਿ ਘਰ ਦੇ ਅੰਦਰ ਕਿਸਾਨ ਸੰਦੀਪ ਮੰਗਟ, ਉਸਦੀ ਮਾਂ ਬਚਨ ਕੌਰ, ਉਸਦੀ ਪਤਨੀ ਅਮਨ ਤੇ ਉਸਦੀ ਪੰਦਰਾਂ ਸਾਲਾ ਮਾਸੂਮ ਬੇਟੀ ਜਿਹੜੀ ਤਨਾਜ ਹੈ, ਉਸਦੇ ਜਿਹੜੀਆਂ ਲਾਸ਼ਾਂ ਘਰ ਦੇ ਅੰਦਰ ਮੌਜੂਦ ਸੀ। ਇਹਨਾਂ ਨੂੰ ਬੁਰੀ ਤਰ੍ਹਾਂ ਹਥਿਆਰਾਂ ਨਾਲ ਤੇਜ਼ਧਾਰ ਹਥਿਆਰ ਕੀਤਾ ਗਿਆ ਸੀ ਔਰ ਇਸ ਦੇ ਨਾਲ ਹੀ ਪੁਲਿਸ ਨੂੰ ਤਿੰਨ ਸੌ ਪੰਦਰਾਂ ਬੋਰ ਦੇ ਜਿਹੜੇ ਕਾਰਤੂਸ ਜਿਹੜੇ ਖੋਲ ਮਿਲੇ ਨੇ, ਚਾਰ ਖਾਲੀ ਖੋਲ ਮਿਲੇ ਨੇ। ਪੁਲਿਸ ਦੇ ਮੁਤਾਬਕ ਬੇਰਹਿਮੀ ਨਾਲ ਇਹ ਕਤਲ ਕੀਤੇ ਗਏ ਨੇ, ਪਰ ਫਿਲਹਾਲ ਕਾਤਲ ਕੌਣ ਨੇ ਇਸ ਦੇ ਬਾਰੇ ਕਹਿਣਾ ਮੁਸ਼ਕਿਲ ਹੈ। ਹਾਲਾਂਕਿ ਕਈ ਤਰ੍ਹਾਂ ਦੇ ਜਿਹੜੇ ਖਦਸ਼ੇ ਜਤਾਏ ਜਾ ਰਹੇ ਨੇ, ਦੱਸਿਆ ਜਾ ਰਿਹਾ ਕਿ ਇਸ ਕਿਸਾਨ ਪਰਿਵਾਰ ਦਾ ਕੋਈ ਜ਼ਮੀਨੀ ਵਿਵਾਦ ਵੀ ਚੱਲ ਰਿਹਾ ਸੀ, ਪਰ ਕੀ ਉਸੇ ਵਿਵਾਦ ਦੇ ਚੱਲਦੇ ਇਸ ਜਿਹੜੀ ਨੂੰ ਇਹਨਾਂ ਕਤਲਾਂ ਨੂੰ ਅੰਜਾਮ ਦਿੱਤਾ ਗਿਆ, ਇਹ ਕਹਿਣਾ ਵੀ ਜਿਹੜੀ ਜਲਦਬਾਜ਼ੀ ਹੋਏਗੀ। ਪਰ ਫਿਲਹਾਲ ਪੁਲਿਸ ਕਈ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਜਿਸ ਨੌਕਰਾਨੀ ਨੇ ਅੱਜ ਸਵੇਰੇ ਸਭ ਤੋਂ ਪਹਿਲਾਂ ਉਹਦੀ ਦੇਖਿਆ, ਉਸ ਤੋਂ ਵੀ ਜਿਹੜੀ ਫਿਲਹਾਲ ਪੁੱਛਗਿੱਛ ਚੱਲ ਰਹੀ ਹੈ। ਔਰ ਪੁਲਿਸ ਦਾ ਦਾਅਵਾ ਹੈ ਕਿ ਜਲਦ ਜਿਹੜਾ ਇਸ ਮਾਮਲਾ ਸੁਲਝਾ ਲਿਆ ਜਾਵੇਗਾ ਔਰ ਜਿਹੜੇ ਮੁਲਜ਼ਮ ਨੇ, ਜਿਹੜੇ ਕਾਤਲ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਨਵਦੀਪ।
ਜੀ ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।